来 ਜੀ ਇਹ ਚ ਨਾ ਮਜ਼ਦੂਰ ਆਉਂਦੇ ਵਿਚਾਰੇ ਉਹ ਰੇੜੀਆਂ ਲਾਉਂਦੇ ਆ ਬਾਹਰੋਂ ਪੱਟੀ ਧੋਂਦੇ ਆ ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ ਉਹਨਾਂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇੜੀਆਂ ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਮੈਨੂੰ ਫੋਨ ਕੀਤਾ ਵੀ ਅੰਕਲ ਜੀ ਆਹ ਗੱਲ ਬਾਤ ਆ ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰਿਆਂ ਵਿੱਚ ਸੜਕ ਦੇ ਲਾਉਂਦੇ ਉਹਨਾਂ ਨੂੰ ਕੁਝ ਨਹੀਂ ਆਂਦਾ ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਜ ਡਾਟਿਆ ਇਹਦੀ ਸਿਰਫ ਇਹ ਮਹੀਨਾ ਨਹੀਂ ਦਿੰਦੇ ਇਹਨੂੰ ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੋਸ਼ ਆਖੂਗਾ ਇਹਨਾਂ ਤੋਂ ਮੰਗਦਾ ਪੈਸੇ ਇਹ ਦਿੰਦੇ ਨਹੀਂ ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ ਹੋਰ ਕਿਸੇ ਨਾਲ ਵਿਤਕਰਾਨੀ ਇਹਨਾਂ ਦਾ ਤੇ ਇਹ ਮੈਂ ਜਗਿਆ ਵਾਂ ਇਹਨੇ ਮੇਰੇ ਕਕਾਰਾਂ ਦੀ ਬੇਤੀ ਕੀਤੀ ਆ ਉਥੇ ਬੋਲਿਆ ਗਲਤ ਸ਼ਬਦ ਬੋਲੇ ਇਹਨੇ ਮੇਰੇ ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ ਕਿ ਸਭ ਕੋ ਇਹਨੇ ਮੇਰੇ ਨਾਲ ਵਧਿੱਕੀ ਕੀਤੀ ਉਥੇ ਔਰ ਲਾਗੇ ਮੇਰੇ ਸ਼ਰਮਾ ਜੀ ਘਲੋਤਾ ਵਾ ਉਹਨਾਂ ਨੂੰ ਬੇਸ਼ੱਕ ਪੁੱਛ ਲੋ ਇਹਨਾਂ ਦੀ ਦੁਕਾਨਾਂ ਲਾਗੇ ਵੀ ਕੀ ਕੁਛ ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋ ਹੀ ਬੋਲਣ ਡਿਆ ਪਿਆ ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਆ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂ ਇਹਨੇ ਗਲਤ ਸ਼ਬਦ ਬੋਲੇ ਆ ਮੇਰੇ ਬਰਖਲਾਵ ਮੇਰੇ ਦਾੜੇ ਦੀ ਇਹਨੇ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥੇ ਫੜਾ ਦੂੰ ਤੇਰੇ ਜੇ ਕੋਈ ਇਹਨਾਂ ਬਾਰੇ ਗੱਲ ਕੀਤੀ ਅਜੇ ਅਸੀਂ ਤੇ ਗੱਲ ਕਰਨੀ ਇਹਦੇ ਪਹਿਲੋ ਹੀ ਮੇਰੇ ਤੇ ਵਾਰੰਟ ਡਿਆ ਪਿਆ ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਆਂ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਨਹੀਂ ਤੇ ਲਾਗੇ ਸਾਰਿਆਂ ਨੇ ਰੋਲਾ ਪਾਇਆ ਇਸ ਗੱਲ ਦਾ ਵਿਰੋਧ ਕੀਤਾ ਵੀ ਤੂੰ ਕਿਤਰਾ ਬੋਲਦਾ ਵਾ ਤੇਰੇ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆ ਇਹਦਾ ਅਕਸਰ ਇਹ ਹੀ ਵੀ ਮੈਂ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪਹਿ ਗਿਆ ਹਾ ਕਰਨ ਹੋਇਆ ਸਾਰਾ ਕੋ ਪਹਿਲੋਂ ਸਿਵਲ ਦੇ ਵਿੱਚ ਹੀ ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਵੇਂਦਾ ਏ ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬੈੰਦਾ ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚਲਦੀ ਆ ਵੀ ਕੀ ਕਰਨਾ ਇੱਥੇ ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਐਵੇਂ ਹੀ ਨਾ ਲੈਂਦਾ ਵਾ ਕਿ ਇਹ ਤੋਂ ਜੂਸ ਮਗਾ ਲਿਆ ਕਿਸੇ ਤੋਂ ਕੁਝ ਮਗਾ ਲਿਆ ਔਰ ਗਾੜੀ ਸ਼ਰਮਾ ਉਹਨਾਂ ਨੂੰ ਪਤਾ ਵੀ ਉੱਥੇ ਕੀ ਕੁਝ ਹੋਇਆ ਉਸ ਬਾਰੇ ਕਹਿਣਾ ਸੀ ਸਰਪੰਚ ਸਾਹਿਬ ਨੂੰ ਇਹਨਾਂ ਰੇੜੀਆਂ ਵਾਲਿਆਂ ਨੇ ਫੋਨ ਕੀਤਾ ਸਰਪੰਚ ਸਾਹਿਬ ਉੱਤੇ ਸਰਦਾਰ ਤਰਦੀਮ ਸਿੰਘ ਗਏ ਆ ਤੇ ਐਸਾ ਹੀ ਗੱਜਨ ਸਿੰਘ ਨੇ ਬੁਰਾ ਭਲਾ ਇਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਕਹਿਤਾ ਵਾ ਤੇ ਕੱਲ ਉਹਨਾਂ ਮੈਨੂੰ ਫੇਰਸਾ ਦਿਆ ਤੇ ਇਹ ਉੱਥੇ ਗੱਡੀਆਂ ਲੈ ਕੇ ਘੁੰਮਦੇ ਹੀ ਤੇ ਬਾਕੀ ਉੱਥੇ ਭਈਆਂ ਦੀਆਂ ਸਾਰਿਆਂ ਦੀ ਜਿਹੜੇ ਮੀਨਾ ਦਿੰਦੇ ਉਹਨਾਂ ਦੀਆਂ ਰੇੜੀਆਂ ਲੱਗੀਆਂ ਤੇ ਉਹਨਾਂ ਨੂੰ ਕੁਝ ਨਹੀਂ ਆਖਿਆ ਤੇ ਮੈਂ ਰੇੜੀਆਂ ਵਾਲਿਆਂ ਦੇ ਕੋਲ ਗਿਆ ਤੇ ਇਹਨਾਂ ਨੂੰ ਮਹਿੂਬ ਕੀਤਾ ਮੈਂ ਆਜੋ ਨਾ ਕੜਾ ਹੈ ਤੇ ਤੇ ਤੁਸੀਂ ਮੈਂ ਜੇ ਇਹਨਾਂ ਦੀਆਂ ਢੱਕਣੀਆਂ ਦੇ ਸਾਰਿਆਂ ਦੀਆਂ ਡੱਕੋ ਤੇ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਕਿ ਸਾਡੇ ਮੋਦਬਾਰਾਂ ਨੂੰ ਇਸ ਤਰ੍ਹਾਂ ਬੋਲਦੇ ਆਂ ਅਸੀਂ ਦੇ ਸਾਰੇ ਮੋਦਬਾਰ ਇਕੱਠੇ ਹੋ ਕੇ ਤੇ ਇਸ ਤਰ੍ਹਾਂ ਦੀ ਕਾਰਵਾਈ ਕਰਨਗੇ ਤੇ ਅਸੀਂ ਉੱਤੇ ਚੌਂਕੀ ਦੇ ਅੱਗੇ ਧਰਨਾ ਵੀ ਲਾਵਾਂਗੇ ਤੇ ਅੱਡੇ ਦੇ ਵਿੱਚ ਉਹਨਾਂ ਦੀ ਮਤਬਾਤ ਤੇ ਵੀ ਖਲੋਵਾਂਗੇ ਜੋ ਇਹਨਾਂ ਦੀ ਕਾਰਵਾਈ ਇਹ ਕਰ ਦੇਣ ਜੋ ਸਾਡਾ ਸਾਡੀ ਕਾਰਵਾਈ ਬਣਦੀ ਆ ਉਹ ਅਸੀਂ ਕਰਾਂਗੇ ਇਹ ਅਸੀਂ ਸਾਰੇ ਪ੍ਰਸ਼ਾਸਨ ਨੂੰ ਚਿੱਠੀਆਂ ਵੀ ਕੱਢੀਆਂ ਵਾ ਸ਼੍ਰੋਮਿਕ ਕਮੇਟੀ ਨੂੰ ਵੀ ਗੱਡੀ ਆ ਆਪਣੇ ਚੱਠੀ ਤੇ ਅਸੀਂ ਸੰਘਰਸ਼ਾਂ ਗਾਂਹ ਤੇਜ ਕਰਾਂਗੇ ਜੇ ਸਾਡੇ ਮੋਹਦਬਾਰਾਂ ਨੂੰ ਇਸ ਤਰ੍ਹਾਂ ਹੀ ਮਾਰਾ ਚੰਗਾ ਬੋਲਣਗੇ ਤੇ ਅਸੀਂ ਸਾਡੀਆਂ ਦਰਿਆ ਤਿਆਰ ਆ ਉਹ ਬਾਹਰੋਂ ਮਜ਼ਦੂਰ ਆਉਂਦੇ ਆ ਆਪਣੇ ਉਹਨਾਂ ਦੀਆਂ ਰੇੜੀਆਂ ਨੂੰ ਆਂਦੇ ਵੀ ਬਾਹਰ ਲੈ ਜਾਓ ਤੇ ਜਾਂ ਆਪਣੇ ਪਿੰਡ ਜਾ ਕੇ ਵੇਚੋ ਤੇ ਬਾਕੀ ਭਈਏ ਸਾਰੇ ਉਹ ਗੱਡੀ ਦੇ ਉੱਤੇ ਅੱਡੇ ਦੇ ਵੇਚੀ ਲਾਉਂਦੇ ਆ ਜੀ ਭਈ ਮੇਰਾ ਨਾਂ ਨਿਸ਼ਾਨ ਸਿੰਘ ਆ ਅਹੀਂ ਪੱਟੀ ਤੋਂ ਭਾਜੀ ਆਉਨੇ ਆ ਨਿਸ਼ਾਰਾ ਪਨੂਆ ਵਿਖੇ ਫਰੂਟ ਵੇਚਣ ਆਉਨੇ ਆ ਸਾਡੀਆਂ ਤਿੰਨ ਗੱਡੀਆਂ ਵਾ ਅਹੀਂ ਭਾਜੀ ਕੱਲ ਫਰੂਟ ਵੇਚਣ ਪੁੱਤ ਆਏ ਵਾ ਇਹਨੇ ਭਈ ਜਦੋਂ ਗੱਜਨ ਸਿੰਘ ਆਇਆ ਵਾ ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਗੱਡੀਆਂ ਵਾ ਅਹੀਂ ਸਰਦਾਰ ترسےਮ ਸਿੰਘ ਜੋ ਨਿਸ਼ਾਰਾ ਪਨੂਆ ਦੇ ਸਰਪੰਚ ਵਾ ਉਹਨਾਂ ਨੂੰ ਫੋਨ ਕੀਤਾ ਵਾ ਉਹ ਅਜੇ ਆਗੇ ਖਲੋਤੇ ਹੀ ਆ ਇਹਦੇ ਗੱਜਨ ਸਿੰਘ ਦੇ ਪਲਾਨੀ ਕੀ ਮੰਨਦੇ ਵਿੱਚ ਆਇਆ ਕੀ ਨਹੀਂ ਇਹਨਾਂ ਨਾਲ ਸਰਪੰਚ ਸਾਹਿਬ ਤੱਕ ਬਹੁਤ ਜਿਆਦੀ ਉਹਨਾਂ ਨੂੰ ਗੱਜਨ ਸਿੰਘ ਕੌਣ ਆ ਗੱਜਨ ਸਿੰਘ ਭਾਈ ਇਹ ਚੌਂਕੀ ਇਨਚਾਰਜ ਐ ਇੱਥੋਂ ਦੇ ਇਸ਼ਾਰਾ ਪਨਵਾ ਦੇ ਉਹਨਾਂ ਨੇ ਬਹੁਤ ਜਿਆਦੀ ਮਤਲਬ ਸ਼ਿਦਾਬ ਲਈ ਇਹਨਾਂ ਨੂੰ ਵਰਤੀ ਵਾ ਵੀ ਮੈਂ ਐ ਕਰ ਦੂੰ ਮੈਂ ਤੁਹਾਡੀ ਦਾੜੀ ਪੁੱਟ ਦੂੰ ਐ ਕਰ ਦੂੰਗਾ ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ ਐਨੇ ਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ ਵੀ ਰਿਹੋ ਕੋਈ ਆ ਮੈਂ ਤੇ ਸਾਨੂੰ ਇਹ ਕਰਨ ਨਹੀਂ ਦਿੰਦਾ ਕੀਤਾ ਦੇ ਕੀ ਮੰਨਦੇ ਵਿੱਚ ਆ ਕੀ ਨਹੀਂ ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਆਧੂ ਵਿਚਕਾਰ ਲੱਗੀਆਂ ਨੇ ਸੰਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਜਨਾਬ ਉੱਥੇ ਆਪਣੇ ਪੱਟੀ ਤੋਂ ਸਬਜ਼ੀ ਵੇਚਣ ਵਾਸਤੇ ਆਂਦੇ ਨੇ ਇਹ ਵਿਚਾਰੇ ਮਜ਼ਦੂਰ ਤੇ ਬੜੀ ਧੀਰ ਤੋਂ ਉੱਥੇ ਆ ਰਹੇ ਨੇ ਤੇ ਇਹ ਆ ਕੇ ਆਪਣੇ ਸਾਈਡ ਤੇ ਫੁੱਟਪਾਥ ਤੋਂ ਪਿੱਛੇ ਛੜਕ ਤੋਂ ਮੱਲਾ ਹਟਕੇ ਆਪਣਾ ਇਹ ਕਾਰੋਬਾਰ ਕਰਦੇ ਨੇ ਪਤਾ ਨਹੀਂ ਕਿਸ ਵਜੇ ਕਰਕੇ ਉੱਥੇ ਆਪਣੇ ਪੰਜਾਬ ਪੁਲਿਸ ਦੇ ਜਿਹੜੇ ਕੋਈ ASI ਸੀਗੇ ਇਹਨਾਂ ਉਹਨਾਂ ਦਾ ਨਾਮ ਸਰਦਾਰ ਗੱਜਨ ਸਿੰਘ ਜੀ ਹੈ ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਕੋਈ ਕਿਹਾ ਵੀ ਅੱਗੇ ਪਿੱਛੇ ਲੈ ਜਾਓ ਤੇ ਇਹ ਵਿਚਾਰੇ ਆਪਣੇ ਮਲ ਘੱਟ ਰੇਟਾਂ ਦੇ ਵੇਚਦੇ ਸੀਗੇ ਜਿਹੜੇ ਵੱਧ ਰੇਟਾਂ ਦੇ ਵੇਚਦੇ ਨੇ ਉਹਨਾਂ ਨੂੰ ਇਹਨਾਂ ਨੇ ਰੁਕਿਆ ਕੋਈ ਨਹੀਂ ਹੁਣ ਮਹਾਰਾਜ ਜਾਣੇ ਵੀ ਇਹਦੇ ਵਿੱਚ ਕੀ ਚੱਕਰ ਹੈਗਾ ਪਰ ਉਸ ਟਾਈਮ ਤੇ ਇਹਨਾਂ ਨੇ ਆਪਣੇ ਨਿਸ਼ਾਰਾ ਬਣੂ ਸਰਪੰਚ ਸਾਹਿਬ ਜੀ ਸਰਦਾਰ ਤਰਸੀਮ ਸਿੰਘ ਜੀ ਨਾਲ رابطہ ਕੀਤਾ ਇਸ ਤਰ੍ਹਾਂ ਸਾਨੂੰ ਰੇੜੀਆਂ ਬਾਹਰ ਲਿਜਾਣ ਵਾਸਤੇ ਕਹਿ ਰਹੇ ਨੇ ਤੇ ਉਹ ਉੱਥੇ ਆ ਗਏ ਨੇ ਉਹਨਾਂ ਨਾਲ ਇਹਨਾਂ ਦੀ ਕੋਈ ਗੱਲਬਾਤ ਹੋਈ ਆ ਤੇ ਐਸਆਈ ਸਾਹਿਬ ਜਿਹੜੇ ਗੱਜਨ ਸਿੰਘ ਜੀ ਇਹਨਾਂ ਨੂੰ ਆ ਕੇ ਬੁਰਾ ਭਲਾ ਕਹਿਣ ਲੱਗ ਪਏ ਸਰਪੰਚ ਸਾਹਿਬ ਜੀ ਨੂੰ ਮੈਂ ਤੇ ਉੱਥੇ ਖੜਾ ਮੈਂ ਆਪਣੀ ਦੁਕਾਨ ਦੇ ਮੈਂ ਦੇਖ ਰਿਆ ਜਦੋਂ ਗਿਆ ਮੈਂ ਲਾਗੇ ਗਿਆ ਤੇ ਅਸੀਂ ਸਰਦਾਰ ਗੱਜਨ ਸਿੰਘ ਨੂੰ ਕਿਹਾ ਵੀ ਸਰਦਾਰ ਜੀ ਤੁਹਾਡੀ ਲੈਂਗੁਏਜ ਜਿਹੜੀ ਹੈ ਬਹੁਤ ਮਾੜੀ ਹੈ ਇੱਕ ਪਿੰਡ ਦੇ ਮੁਹਤਰ ਬੰਦੇ ਨੇ ਜਿੰਨਾ ਪਿੰਡ ਵਾਸੀਆਂ ਨੇ ਉਹਨਾਂ ਨੂੰ ਸਰਪੰਚ ਬਣਾਇਆ ਤੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਹਾਰ ਕਰਦੇ ਹੋ ਆਮ ਬੰਦੇ ਨਾਲ ਤੁਸੀਂ ਕੀ ਵਿਹਾਰ ਕਰੋਗੇ ਉੱਥੇ ਆਮ ਸਾਰੀ ਪਬਲਿਕ ਇਕੱਠੀ ਹੋ ਗਈ ਤੇ ਚਲੋ ਜਦੋਂ ਰੌਲਾ ਪਿਆ ਤੇ ਇਹ ਥੋੜੇ ਜਿ ਖਮੋਸ਼ ਹੋ ਗਏ ਪਰ ਅਸੀਂ ਤੇ ਇਹ ਕਹੋਨੇ ਆ ਵੀ ਇਹਨਾਂ ਦੀ ਲੈਂਗੁਏਜ ਸਹੀ ਨਹੀਂ ਹੈਗੀ ਇਹਨਾਂ ਦੇ ਜਿਹੜੀ ਆ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਥੋੜਾ ਜਿਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਚਾਹੀਦਾ ਇਸ ਤਰ੍ਹਾਂ ਬੰਦੇ ਦੇ ਜਿਹੜੇ ਆਮ ਬੰਦਿਆਂ ਨਾਲ ਇਹ ਕੀ ਵਿਹਾਰ ਕਰਨਗੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆਂ ਕਿ ਇਹਨਾਂ ਦੇ ਥੋੜੀ ਉਚਿਤ ਕਾਰਵਾਈ ਕੀਤੀ ਜਾਵੇ ਸਰਦਾਰ ਗਜਨ ਸਿੰਘ ਜਿਹੜੇ ਨੇ ਗਲਤ ਲਫ਼ਜ਼ ਬੋਲੇ ਨੇ ਉਹ ਸਹੀ ਨਹੀਂ ਬੋਲੇ ਮੈਂ ਨਾ ਕਿ 11 ਤਰੀਕ ਨੂੰ ਟੋਕਰੀ ਚਾਰ ਦਾ ਉਹ ਸਮਝ ਲਿਆ ਸੀ ਮਾਨ ਜੋਗ ਸਰਪੰਚ ਸਾਹਿਬ ਨੇ ਮੈਨੂੰ ਇੱਥੇ ਲਾਇਆ ਸੀ ਤੇ ਮੈਂ ਵੇਖਿਆ ਕਿ ਬਾਜ਼ਾਰ ਦੇ ਵਿੱਚ ਨਾ ਆਮ ਰੇੜੀਆਂ ਤੇ ਸਬਜ਼ੀਆਂ ਵਾਲਿਆਂ ਨੇ ਜਿਹੜਾ ਵਿਹਾਰ ਕਰਕੇ ਕੀਤੇ ਆ ਉਹਦਾ ਕਰਕੇ ਜਿਹੜੀਆਂ ਬਠਿੰਡੇ ਤੋਂ ਫਰੀਦਕੋਟ ਤੋਂ ਅੰਮ੍ਰਿਤਸਰ ਤੋਂ ਬੱਸਾਂ ਹੁੰਦੀਆਂ ਜਾਂਦੀਆਂ ਨੇ ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆਉਣੀ ਜਾਨ ਲੱਗ ਜਾਂਦਾ ਏ ਮੈਂ ਉਹਦਾ ਕਰਕੇ ਸਾਰਿਆਂ ਨੂੰ ਜਿਲੋਂ ਹੱਥ ਜੋੜ ਕੇ ਅਪੀਲ ਕੀਤੀ ਵੀ ਆਪਣੀਆਂ ਜਿਹੜੀਆਂ ਰੇੜੀਆਂ ਆ ਸਬਜ਼ੀ ਮੰਡੀ ਉੱਥੇ ਬਾਹਰ ਮੰਡੀ ਬਣੀ ਆ ਵੀ ਉਹਦੇ ਵਿੱਚ ਲੈ ਜਾਓ ਉਹਦੇ ਵਿੱਚ ਜਾ ਕੇ ਆਪਣਾ ਸੌਦਾ ਪਤਾ ਵੇਚ ਲੋ ਆਪਣਾ ਇਹਨਾਂ ਸਾਰਿਆਂ ਨੂੰ ਅਪੀਲ ਕੀਤੀ ਫਿਰ ਮੈਂ ਉਹਨਾਂ ਨੂੰ ਸਮਝਾਇਆ ਵੀ ਫਿਰ ਮੈਂ ਉਹਨਾਂ ਨੂੰ ਇਹਨਾਂ ਨੂੰ ਧੱਕਾ ਵੀ ਮਾਰਿਆ ਵੀ ਨਹੀਂ ਯਾਰ ਇੱਥੇ ਬੜਾ ਲੋਕ ਜੀ ਆ ਜਾਮ ਲੱਗ ਜਾਂਦਾ ਵਾ ਐ ਗੱਲ ਹੋਈ ਇਹਦੇ ਤੋਂ ਫਿਰ ਸਰਪੰਚ ਤਰਸੀਮ ਸਿੰਘ ਜੀ ਆਏ ਉਹ ਕਿਤੇ ਜੀ ਰੇੜੀਆਂ ਮੈ ਲਵਾਈਆਂ ਤੇ ਮੈਂ ਕਿ ਆਪਾਂ ਕਿਸੇ ਖੁੱਲੇ ਥਾਂ ਤੇ ਲਵਾ ਸਕਦੇ ਆ ਆਪਾਂ ਸੜਕ ਦੇ ਉੱਤੇ ਰੇੜੀਆਂ ਨਹੀਂ ਲਵਾ ਸਕਦੇ ਕਿ ਸੜਕ ਦੀ ਆਵਾਜਾਈ 방ਦੰਦੀ ਹੈ ਬਸ ਇੰਨੀ ਗੱਲ ਹੋਈ ਹੈ ਬਾਕੀ ਕੋਈ ਉਹ ਨਿਸ਼ਾਨਦੇਖਲਾਪ ਵਾਲੀ ਨਹੀਂ ਕੀਤੀ ਕੋਈ ਕਿਸੇ ਦੇ ਖਲਾਪ ਨਹੀਂ ਕੀਤੀ ਇਹਦੇ ਬਾਰੇ ਵਿੱਚ ਸੀਨੀਅਰ ਅਫਸਰਾਂ ਨੇ ਵੀ ਦੱਸਿਆ